ਜਦੋਂ ਮੈਂ ਉਸ ਕਾਮੇਡੀ ਤੋਂ ਥੋੜਾ ਜਿਹਾ ਮਤਲਬ ਬਾਹਰ ਨੂੰ ਆਇਆ ਵੀ ਮੈਨੂੰ ਲੱਗਿਆ ਵੀ ਹੁਣ ਥੋੜਾ ਜਿਹਾ ਮਤਲਬ ਡਾਇਰੈਕਟਰ, ਪ੍ਰੋਡਿਊਸਰ, ਸਟੂਡੀਓ ਵਾਲੇ ਥੋੜਾ ਜਿਹਾ ਜਾਣਨ ਲੱਗ ਗਏ।
ਬਾਹਰ।
ਫਿਰ ਉਸ ਤੋਂ ਬਾਅਦ ਇੱਕ ਫਿਲਮ ਆਈ ਸੀ ਸਿਕੰਦਰ, ਉਹਦੇ ਮੈਂ ਗਾਣੇ ਲਿਖੇ ਨੇ ਕਰਤਾਰ ਚੀਮੇ ਬਾਈ ਉਹਨਾਂ ਦੀ।
ਹੂੰ ਹੂੰ
ਉਹਦਾ ਇੱਕ ਗਾਣਾ ਬੜਾ ਜ਼ਿਆਦਾ ਚੱਲਿਆ ਸੀਗਾ, ਤੂੰ ਸਾਹਾਂ ਦੇ ਵਿੱਚ ਵਸ ਗਿਆ ਕਿਤੇ ਦੂਰ ਨਾ ਹੋ ਜਿਵੇਂ, Rupinder Handa ਉਹਨਾਂ ਨੇ ਗਾਇਆ ਸੀਗਾ। ਤੇ ਮੈਨੂੰ ਅਜੇ ਵੀ ਉਦੋਂ ਵੀ ਲੱਗਦਾ ਸੀਗਾ ਵੀ ਅਜੇ ਹੋਰ ਸਿੱਖ ਲਾਂ ਮਾੜਾ ਜਿਹਾ, ਵੀ ਅਜੇ ਮੈਨੂੰ ਲੱਗਦਾ ਗਾਉਣ ਜੋਗਾ ਹੈ ਨਹੀਂ। ਉਹ ਫਿਰ ਮੈਨੂੰ Rupinder Handa ਹੋਣੀ ਕਹਿੰਦੇ ਕਹਿੰਦੇ ਕਿ ਬਹੁਤ ਚੰਗੇ ਇਨਸਾਨ ਨੇ, ਉਹ ਮੈਨੂੰ ਕਹਿੰਦੇ ਵੀ ਕਹਿੰਦੇ ਇੱਥੇ ਉਹ ਵੀ ਗਾਈ ਜਾਂਦੇ ਆ ਜਿਨ੍ਹਾਂ ਨੂੰ ਪਤਾ ਹੀ ਕੁਛ ਨਹੀਂ, ਤੇ ਤੈਨੂੰ ਤਾਂ ਸਿੱਖਦੇ ਨੂੰ ਘੱਟੋ ਘੱਟ ਜ਼ਿਆਦਾ ਨਹੀਂ ਤੇ ਮਤਲਬ ਮੈਨੂੰ ਉਦੋਂ ਮਤਲਬ ਅੱਠ ਦਸ ਸਾਲ ਹੋ ਗਏ ਤੈਨੂੰ ਸਿੱਖਦੇ ਨੂੰ, ਤੇ ਤੂੰ ਫਿਲਮ 'ਚ ਵੀ ਗਾਣਾ ਗਾਤਾ, ਫਿਰ ਤੈਨੂੰ ਲੱਗਦਾ ਨਹੀਂ ਤੂੰ ਅਜੇ ਵੀ ਗਾਉਣ ਜੋਗਾ ਹੋ ਗਿਆ?
ਪਤਾ ਹੀ ਕੁਛ ਨਹੀਂ।
ਤੇ ਮਤਲਬ ਮੈਨੂੰ ਬਹੁਤ ਉਹਨਾਂ ਨੇ ਕੀਤਾ ਵੀ ਤੂੰ ਹੁਣ ਕਰ, ਚੱਲ ਮੈਂ ਤੇਰੇ ਨਾਲ ਗਾਣਾ ਕਰੂੰਗੀ।
ਹਾਂ, ਉਹਨਾਂ ਨਾਲ ਵੀ ਤੁਹਾਡਾ ਗਾਣਾ ਆਇਆ ਹੈ ਨਾ?
ਜੀ ਜੀ, ਉਹ ਮੇਰਾ ਉਹ ਉਹ ਉਹਨਾਂ ਨੇ ਜਿੱਦਾਂ ਹੁੰਦਾ ਨਾ ਕਿ ਇੱਕ ਬਾਂਹ ਫੜ ਕੇ ਅੱਗੇ ਨੂੰ ਤੋਰਨ ਦੀ ਕੋਸ਼ਿਸ਼ ਕੀਤੀ ਸੀ, ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇੱਥੇ ਕੋਈ ਕਿਸੇ ਨੂੰ ਮੌਕਾ ਨਹੀਂ ਦਿੰਦਾ। ਤੁਹਾਡਾ ਤੁਹਾਡੀ ਇੱਕ ਚੀਜ਼ ਚੱਲ ਜਾਂਦੀ ਹੈ ਨਾ ਤੇ ਇੱਥੇ ਲੋਕ ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਸਹੀ ਗੱਲ ਹੈ। ਸੌ ਖਿੱਚਣ ਵਾਲੇ ਆਉਂਦੇ ਨੇ।
ਔਰ ਉਹ ਮਤਲਬ ਲਾ ਲਓ ਜੇ ਸ਼ੋਅ ਹੀ ਕਿਸੇ ਕੋਲੇ ਦੋ ਵੱਧ ਹੋ ਗਏ ਨਾ ਤੇ ਉਹ ਹੀ ਕਰਨ ਲੱਗ ਜਾਂਦਾ ਕਿ ਨਹੀਂ ਹੁਣ ਮੈਂ ਹੀ ਹਾਂ, ਕੋਈ ਕਿਸੇ ਨੂੰ ਉਹ ਨਹੀਂ ਹੈਗਾ।
ਨਹੀਂ।
ਪਰ ਉਹਨਾਂ ਨੇ।